ਫਿਲਮੀ ਅਦਾਕਾਰ ਅਮਨ ਧਾਲੀਵਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਹੋਏ ਨਤਮਸਤਕ। ਰੂਹਾਨੀਅਤ ਦਾ ਕੇਂਦਰ ਸੱਚਖੰਡ ਸ੍ਰੀ ਦਰਬਾਰ ਸਾਹਿਬ, ਜਿੱਥੇ ਵੱਡੀ ਗਿਣਤੀ 'ਚ ਸੰਗਤਾਂ ਮੱਥਾ ਟੇਕਣ ਪਹੁੰਚਦੀਆਂ ਹਨ, ਉੱਥੇ ਹੀ ਫਿਲਮੀ ਅਦਾਕਾਰ ਅਮਨ ਧਾਲੀਵਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਪਹੁੰਚੇ ਅਤੇ ਉਹਨਾਂ ਦੇ ਨਾਲ ਉਹਨਾਂ ਦੇ ਪਿਤਾ ਜੋ ਐਸਜੀਪੀਸੀ ਮੈਂਬਰ ਮਿੱਠੂ ਸਿੰਘ ਕਾਨੇਕੇ ਵੀ ਮੌਜੂਦ ਰਹੇ। ਉਹਨਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਸਟਰ ਮਿੱਠੂ ਸਿੰਘ ਕਾਨੇਕੇ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਹਲਕਾ ਮਾਨਸਾ। ਅੱਜ ਅਸੀਂ ਦਰਬਾਰ ਸਾਹਿਬ ਵਿਖੇ ਹਾਂ। ਕੱਲ੍ਹ ਤੋਂ ਪਾਠ ਆਰੰਭ ਕਰਾਇਆ ਗਿਆ, ਜਿਹਦਾ ਸਵੇਰੇ ਇਹ ਭੋਗ ਪਵੇਗਾ ਅਤੇ ਇਸ ਮੌਕੇ ਅਸੀਂ ਪਰਿਵਾਰ ਸਮੇਤ ਇੱਥੇ ਪਹੁੰਚੇ ਹੋਏ ਹਾਂ ਅਤੇ ਅਸੀਂ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਸਿੱਖ ਪੰਥ ਉੱਤੇ ਮਿਹਰ ਰੱਖੇ। ਔਰ ਇਹ ਸ਼ਹੀਦੀ ਦਿਹਾੜਾ ਚੱਲ ਰਿਹਾ ਹੈਗਾ। ਆਹ ਸ਼ਹੀਦੀ ਦਿਹਾੜੇ ਮੌਕੇ ਮੈਂ ਸਮੁੱਚੇ ਪੰਥ ਨੂੰ ਬੇਨਤੀ ਕਰਦਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਦਾ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਨੇਗੇ, ਇੱਥੇ ਮਿੱਠਾ ਪਕ ਪਕਵਾਨ ਵਗੈਰਾ ਨਾ ਪਕਾਏ ਜਾਣ ਔਰ ਸ਼ਹੀਦੀ ਦਿਹਾੜਾ ਜਿਹੜਾ ਉਹ ਪੰਦਰਾਂ ਦਿਨ ਲਗਾਤਾਰ ਪਾਠ ਕਰਕੇ ਜੀਵਨ ਆ ਜਿਹੜਾ ਉਹ ਹਰ ਸਿੱਖ ਬਤੀਤ ਕਰੇ ਅਤੇ ਸਾਡੇ ਸ ਬਹੁਤ ਹੀ ਸਤਿਕਾਰਯੋਗ ਸਾਹਿਬਜ਼ਾਦਿਆਂ ਨੂੰ ਜੋ ਸ਼ਹਾਦਤ ਦੇ ਇਹ ਦਿਨ ਨੇਗੇ ਉਹ ਯਾਦ ਕੀਤਾ ਜਾਵੇ। ਇਹ ਇੰਨੇ ਹੀ ਕਹਿੰਦਾ ਹੋਇਆ ਮੈਂ ਆਸ ਕਰਦਾ ਕਿ ਇਕੱਤੀ ਦਸੰਬਰ ਤੱਕ ਸਮੁੱਚੀ ਸਿੱਖ ਕੌਮ ਹੈ ਉਹ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੋ ਕੇ ਇਹ ਗੁਰੂ ਨੂੰ ਸਮਰਪਿਤ ਰਹੇਗੀ ਅਤੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਯਾਦ ਰੱਖ ਰੱਖਦਿਆਂ ਹੋਇਆਂ ਸਮਾਜ ਲਈ ਆਪਣਾ ਬਣਦਾ ਯੋਗਦਾਨ ਪਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਇਓ, ਕੀ ਕਹਿਣਾ ਚਾਹੁੰਦੇ ਹੋ?
ਜੀ, ਤੁਹਾਨੂੰ ਬਰੀਫ ਦੇ ਵਿੱਚ ਦੱਸ ਹੀ ਦਿੱਤਾ ਕਿ ਪਰਿਵਾਰ ਵੱਲੋਂ ਸ਼ੁਕਰਾਨੇ ਵਜੋਂ ਅਰਦਾਸ ਕਰਵਾਈ ਹੈ ਤੇ ਜਿਹੜਾ ਇਹ ਮਹੀਨਾ ਚੱਲ ਰਿਹਾ ਲਾਸਾਨੀ ਸ਼ਹਾਦਤ ਦਾ ਜੋੜ ਮੇਲਾ, ਉਹਨੂੰ ਵੀ ਸਮਰਪਿਤ ਅਸੀਂ ਅਰਦਾਸ ਕਰਦੇ ਹਾਂ ਕਿ ਸਾਡੀ ਸਾਂਝੀਵਾਲਤਾ ਐਵੇਂ ਜਿਵੇਂ ਬਣੀ ਰਹੇ, ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਹੈਗਾ ਔਖਾ ਆ ਰਿਹਾ ਤੇ ਉਹਦੇ ਵਿੱਚ ਸਾਨੂੰ ਪਰਮਾਤਮਾ ਸਦਬੁੱਧੀ ਬਖਸ਼ੇ ਤੇ ਪਿਆਰ ਮਿਲਵਰਤਨ ਨਾਲ ਅਸੀਂ ਸਾਰੇ ਇਸ ਪੰਜਾਬ ਦੀ ਧਰਤੀ ਨੂੰ ਇਹਦੇ ਅਮਨ ਸ਼ਾਂਤੀ ਕਾਇਮ ਰੱਖੀਏ। ਸੋ ਇਸੇ ਹੀ ਅਰਦਾਸ ਸਾਡੀ ਇੱਥੇ ਲਈ ਅਸੀਂ ਇੱਥੇ ਆਏ ਹਾਂ। ਸੋ
ਨਵਾਂ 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 ਕੀ ਆ ਰਿਹਾ ਜੀ ਤੁਹਾਡਾ?
ਮਾਰਚ ਅਪ੍ਰੈਲ ਦੇ ਵਿੱਚ ਮੇਰੀ ਫਿਲਮ ਆ ਰਹੀ ਹੈ ਜੀ ਸਿੰਘਮ ਥ੍ਰੀ, ਸੋ ਉਹਦੀ ਤਿਆਰੀਆਂ ਨੇ। ਸੋ ਆਉਣ ਵਾਲਾ ਸਾਲ ਕਈ ਫਿਲਮਾਂ ਆ ਰਹੀਆਂ ਨੇ। ਸੋ ਪਰਮਾਤਮਾ ਅੱਗੇ ਅਰਦਾਸ ਹੈ ਕਿ ਕੁਛ ਮੀਨਿੰਗਫੁਲ ਫਿਲਮਾਂ ਕਰਨ ਦਾ ਬਲ ਬਖਸ਼ਣ, ਤਾਂ ਕਿ ਫਿਲਮਾਂ ਦੇ ਜ਼ਰੀਏ ਕੁਛ ਸਮਾਜ ਦਾ ਵੀ ਸੇਵਾ ਵੀ ਹੋ ਸਕੇ। ਸੋ ਸੋ ਇਸ ਤਰੀਕੇ ਦੀ ਇੱਕ ਕੋਸ਼ਿਸ਼ ਹੈਗੀ ਆ ਇਹਨਾਂ ਦੀ ਸਰਪ੍ਰਸਤੀ ਹੇਠ।
ਸਰੋਤਿਆਂ ਨੂੰ ਕੀ ਸ- ਆਪਣੇ ਅਪੀਲ ਕਰਨਾ ਚਾਹੁੰਦੇ ਹੋ?
ਸਰੋਤਿਆਂ ਨੂੰ, ਸੁਣਨ ਵਾਲੇ ਤੇ ਦੇਖਣ ਵਾਲੇ ਜਿੰਨੇ ਵੀ ਆ, ਕਿ ਚੰਗਾ ਸੁਣੋ ਤੇ ਚੰਗਾ ਵੇਖੋ ਜੀ।